ਅੱਛਾ, ਕੁਲਦੀਪ ਮਾਣਕ ਜੀ ਦੇ ਨਾਲ ਤੁਹਾਡੇ ਕਿਵੇਂ ਦੇ ਸੁਭਾਅ ਸੀਗਾ?
ਮੈਂ ਬਹੁਤ ਵਧੀਆ, ਮੈਂ ਉਹਨਾਂ ਦੇ ਨਾਲ ਰਿਹਾ, ਮੈਂ ਉਹਨਾਂ ਦਾ ਬੁਕਿੰਗ ਕਲਰਕ ਰਿਹਾ, ਮੈਂ ਉਹਨਾਂ ਦਾ ਆਫਿਸ ਸੰਭਾਲਦਾ ਰਿਹਾ।
ਹੂੰ।
ਹਾਂ ਹਾਂ ਹਾਂ, ਉਦੋਂ ਥਰੀਕੇ ਰਹਿੰਦੇ ਸੀ।
ਜੀ।
ਅਤੇ ਇਹ ਜਿਹੜੀ ਤੁਹਾਡੀ ਮਾਡਲ ਟਾਊਨ ਵਾਲੀ ਰੇਲਵੇ ਲਾਈਨ ਹੈ।
ਜੀ, ਦੁੱਗਰੀ ਵਾਲੇ ਪਾਸੇ ਜਿਹੜੀ।
ਹੂੰ।
ਹੂੰ।
ਮਤਲਬ ਇਹੋ ਜਿਹੇ ਦੌਰ ਸੀਗੇ, ਹੁਣ ਤੁਸੀਂ ਨਾ ਪੁੱਛੋ ਸੱਚੀਆਂ ਗੱਲਾਂ ਵੀ ਸਾਈਕਲ ਤੱਕ ਨਹੀਂ ਸੀ ਲੈ ਕੇ ਦਿੱਤਾ, ਮੈਂ ਤੁਰ ਕੇ ਜਾਂਦਾ ਸੀ ਤਰੀਕਿਆਂ ਨੂੰ ਲਾਈਨੋਂ ਲਾਈਨ ਅਤੇ ਤੁਰ ਕੇ ਆਉਂਦਾ ਸੀ।
ਹੂੰ।
ਪੋਹ ਮਾਘ ਦੇ ਰਾਤਾਂ 'ਚ, ਕਾਲੀਆਂ ਰਾਤਾਂ 'ਚ ਜਦੋਂ ਡਰ ਲੱਗਦਾ ਸੀ, ਐਡਾ ਐਡਾ ਸਰਕੜਾ ਸਲਵਾੜ ਖੜ੍ਹਾ ਹੁੰਦਾ ਸੀਗਾ, ਵਿੱਚੋਂ ਦੀ ਲੰਘਣਾ ਪੈਂਦਾ ਸੀ।
ਹੂੰ।
ਉਹ ਦੌਰ ਦੇਖਿਆ ਸੀ ਮੈਂ ਮਾਣਕ ਸਾਹਿਬ।
ਕੁਲਦੀਪ ਮਾਣਕ ਦੇ ਨਾਲ ਤੁਸੀਂ ਸ਼ੋਅ 'ਚ ਵੀ ਜਾਂਦੇ ਹੋਵੋਗੇ ਫਿਰ ਤਾਂ ਉੱਥੇ ਜੇ?
ਨਹੀਂ, ਸ਼ੋਅ 'ਤੇ ਤਾਂ ਘੱਟ ਬਹੁਤ, ਬਾਅਦ 'ਚ।
ਹੂੰ।
ਬਾਅਦ 'ਚ ਤਾਂ ਫਿਰ ਅਸੀਂ ਇਕੱਠੇ ਵੀ ਸ਼ੋਅ ਕਰਦੇ ਰਹੇ ਹਾਂ, ਤਾਂ ਵੱਖਰੀ ਗੱਲ ਹੈ। ਪਰ ਪਹਿਲਾਂ ਪਹਿਲਾਂ ਮੈਂ ਪਹਿਲ ਦੀ ਗੱਲ ਕਰਦਾ ਵੀ ਮਾਣਕ ਸਾਹਿਬ ਨਾਲ ਮੈਂ ਪਰਿਵਾਰ 'ਚ ਰਿਹਾ।
ਹੂੰ।
ਯੁੱਧਵੀਰ ਮੇਰੇ ਹੱਥਾਂ 'ਚ ਜੰਮਿਆ।
ਹੂੰ।
ਯੁੱਧਵੀਰ ਨੇ ਸਾਡੀ ਬੀਬੀ 'ਤੇ ਸਰਬਜੀਤ 'ਤੇ ਨਹੀਂ ਇੰਨਾ ਮੂਤਿਆ ਜਿੰਨਾ ਮੇਰੇ 'ਤੇ ਮੂਤਿਆ।
<laughs> ਜਿਵੇਂ ਯੁੱਧਵੀਰ ਦੇ ਹੁਣ ਹਾਲਾਤ ਬਣੇ ਹੋਏ ਨੇ ਯੁੱਧਵੀਰ ਮਾਣਕ ਦੇ, ਤਾਂ ਡਿਪਰੈਸਡ ਕਿਹਾ ਜਾਂਦਾ ਵੀ ਉਹ ਡਿਪਰੈਸਡ ਬਹੁਤ ਚੱਲ ਰਹੇ ਨੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ, ਕੁਲਦੀਪ ਮਾਣਕ ਦੇ ਜਾਣ ਤੋਂ ਬਾਅਦ।
ਹਾਂ। ਹਾਂ, ਨਹੀਂ ਹੁਣ ਤਾਂ ਕਾਫੀ ਇੰਪਰੂਵ ਹੈ, ਹੁਣ ਤਾਂ ਠੀਕ ਹੈ ਕਾਫੀ।
ਮਾਰ ਦਿੰਦੇ ਹੋ ਗੇੜਾ ਉਹਨਾਂ ਕੋਲ ਕਦੇ?
ਹਾਂ ਹਾਂ ਹਾਂ, ਕਾਫੀ ਹੁਣ ਤਾਂ ਸਿਆਣੀਆਂ ਗੱਲਾਂ ਕਰਦਾ, ਹੁਣ ਤਾਂ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਹੂੰ।
ਲੋਸ ਤਾਂ ਹੁੰਦਾ ਹੀ ਹੈ ਦੇਖੋ ਜੀਵਨ 'ਚ, ਜਿਹੜਾ ਉਹ ਸਮਾਂ ਬੀਤ ਗਿਆ ਉਹ ਮੁੜ ਕੇ ਤਾਂ ਆਉਣਾ ਨਹੀਂ। ਗੋਲਡਨ ਯੁੱਗ ਸੀਗਾ ਉਹ, ਉਦੋਂ ਇਹਨੇ ਰਾਈਜ਼ ਕਰਨਾ ਸੀ, ਯੱਕ ਲੱਖ ਤੋਂ ਲੋਕਾਂ ਨੇ ਚੱਕਣਾ ਸੀ, ਮਾਣਕ ਸਾਹਿਬ ਦਾ ਫਰਜ਼ੰਦ ਹੈ।
ਹੂੰ।
ਉਹ ਸਮਾਂ ਬਣ ਗਿਆ, ਉਹ ਰਲਣਾ ਤਾਂ ਹੈ ਨਹੀਂ, ਪਹਿਲਾਂ ਨਾਲੋਂ ਠੀਕ ਹੈ, ਕਾਫੀ ਠੀਕ ਹੈ।
ਕੀ ਲੱਗਦਾ ਹੈ ਕੀ ਕਾਰਨ ਰਹੇ ਨੇ ਵੀ ਇੱਦਾਂ ਦੇ ਹਾਲਾਤ ਬਣੇ?
ਕੀ ਕਹਿ ਸਕਦੇ ਹਾਂ ਹੁਣ ਇਹਨੂੰ ਵੀ ਫਾਦਰ ਸਾਹਿਬ ਦਾ ਕੰਮ ਕਰ ਗਿਆ, ਕੀ ਕੀ ਹੋਇਆ ਇਹਦੇ ਪਿੱਛੇ, ਕੀ ਰੀਜਨ ਚੱਲਿਆ, ਕੁਝ ਸਮਝੋਂ ਬਾਹਰ ਕਹਾਣੀ।
ਹੂੰ। ਅੱਛਾ, ਜਦੋਂ ਕਲਾਕਾਰ ਸਾਰੇ ਕਹਿੰਦੇ ਆ ਵੀ ਪਹਿਲਾਂ ਬੱਸ ਸਟੈਂਡ ਵਾਲੇ ਪਾਸੇ ਨਹੀਂ ਹੁੰਦੇ ਸੀ, ਪਹਿਲਾਂ ਭਾਰਤ ਨਗਰ ਚੌਂਕ ਦੇ ਕੋਲ ਸਾਰੇ ਕਲਾਕਾਰ ਹੁੰਦੇ ਸੀਗੇ, ਉਹਦੇ ਨੇੜੇ ਤੇੜੇ ਹੀ ਰਹਿੰਦੇ ਸੀਗੇ ਸਾਰੇ, ਹੈ ਨਾ?
ਹਾਂ, ਦਰਪਨ ਸਟੂਡੀਓ ਦੇ ਸਾਹਮਣੇ ਇੱਧਰੋਂ ਜਾਂਦਿਆਂ ਨੂੰ ਲੈਫਟ ਉਹ ਪਿੱਪਲ ਜਿਹਾ ਖੜ੍ਹਾ, ਮੇਰਾ ਖਿਆਲ ਹੈ ਹੁਣ ਤਾਂ ਚੱਕ ਤਾਂ ਹੋਣਾ, ਡਬਲ ਸੜਕ ਕਰਤੀ, ਖੜ੍ਹਾ ਮੇਰਾ ਖਿਆਲ ਹੈ ਉਹ।
ਹੂੰ। ਹੂੰ।
ਉਹਦੇ ਸਾਹਮਣੇ ਜਿਹੜੀ ਬਿਲਡਿੰਗ ਸੀਗੀ, ਉਹ ਸਾਡੇ ਬਹੁਤ ਮਹਾਨ ਬੰਦੇ ਹੋਏ ਹੈ ਆਪਣੇ ਰਾਗੀ ਪਦਮ ਸ਼੍ਰੀ ਸਰਦਾਰ ਸੋਹਣ ਸਿੰਘ ਜੀ, ਉਹਨਾਂ ਦੇ ਉਹ ਚੁਬਾਰੇ ਹੁੰਦੇ ਸੀ, ਉੱਥੇ ਹੁੰਦੇ ਸੀ ਇਹ ਸਾਰੇ ਕਲਾਕਾਰ।
ਹੂੰ। ਜੀ। ਹੂੰ।
ਅਤੇ ਬਾਅਦ 'ਚ ਫਿਰ ਬੱਸ ਸਟੈਂਡ ਦੇ ਸਾਹਮਣੇ, ਬਾਅਦ 'ਚ ਡਾਕਟਰ ਮੋਗੇਵਾਲਾ ਸਾਹਿਬ ਦੀ ਬਿਲਡਿੰਗ 'ਚ ਉਹਨਾਂ 'ਚ ਆ ਗਏ। ਫਿਰ ਉੱਧਰੋਂ ਸਾਡੇ ਭੋਲੇ ਵੀਰ ਜੀ ਹੋਣੀ, ਟਿੱਕਾ ਜੀ ਹੋਣੀ, ਸਾਡੇ ਪੋਲੀਟੀਕਲ ਨੇ ਜਿਹੜੇ, ਇਹਨਾਂ ਨੇ ਬਿਲਡਿੰਗ ਕਲਾਕਾਰਾਂ ਵਾਸਤੇ ਬਣਾਈ। ਕੇਰ ਸਪੇਰਾ ਵੀ ਵਿਚਾਲੇ ਹੁੰਦਾ ਸੀ, ਉਹਦੀ ਬਿਲਡਿੰਗ 'ਚ ਵੀ ਕੁਝ ਕਲਾਕਾਰ ਰਹੇ। ਫਿਰ ਬੱਸ ਸਟੈਂਡ ਦੇ ਸਾਹਮਣੇ ਆਏ, ਪਹਿਲਾਂ ਉੱਥੇ ਹੀ ਹੁੰਦੇ ਸੀ ਭਾਰਤ ਨਗਰ ਅਤੇ ਬੱਸ ਸਟੈਂਡ ਦੇ ਵਿਚਾਲੇ ਸੈਂਟਰ।
ਹੂੰ। ਹੂੰ। ਜਾਣੀ ਕਿ ਲੁਧਿਆਣੇ ਦੀ ਦੇਣ ਹੈਗੀ ਆ ਵੀ ਕਲਾਕਾਰ ਜਿੰਨੇ ਹੁਣ ਤੱਕ ਹੈਗੇ ਨੇ ਵੀ ਲੁਧਿਆਣੇ ਦੇ ਵਿੱਚੋਂ ਹੋ ਕੇ ਗਏ ਆ।
ਦੁਨੀਆ 'ਚ ਜਿਹੜੀ ਪੰਜਾਬੀ ਲੋਕ ਗਾਇਕੀ ਫੈਲੀ ਹੈ, ਉਹ ਲੁਧਿਆਣੇ ਦੀ ਹੀ ਦੇਣ ਹੈ।
ਲੁਧਿਆਣੇ ਤੋਂ ਹੀ ਕਲਾਕਾਰ ਬਣ ਕੇ ਗਏ ਆ। ਸਭ ਰੇਡੀਓ ਵਗੈਰਾ 'ਤੇ ਤਾਂ ਚਲੋ ਗਾਉਂਦੇ ਸੀ ਕੁਛ ਲੋਕ ਜਲੰਧਰ ਵਗੈਰਾ ਦੇ, ਐਦਾਂ ਫੇਮਸ ਨਹੀਂ ਸੀਗੇ ਵੀ ਦੁਨੀਆ ਭਰ 'ਚ ਜਾਣਾ, ਕੰਮ ਕਰਨਾ, ਖੜੇ ਲਾਉਣੇ, ਉਹ ਸਾਰਾ ਲੁਧਿਆਣਾ ਹੀ ਸੀ।
ਹੂੰ
ਲੁਧਿਆਣੇ ਤੋਂ ਬਾਅਦ ਹੀ ਚੱਲਿਆ।
ਹੂੰ। ਅੱਛਾ, ਇਹ ਵੀ ਗੱਲ ਸੁਣਨ ਨੂੰ ਆਉਂਦੀ ਹੈ, ਕਹਿੰਦੇ ਵੀ ਜਦੋਂ ਰਿਕਾਰਡਿੰਗ ਚੱਲਦੀ ਸੀਗੀ ਤਾਂ ਸਾਰੇ ਸਾਜ਼ ਵਗੈਰਾ ਪ੍ਰੋਪਰ ਰੈਡੀ ਕਰਕੇ ਸ਼ੁਰੂਆਤ ਕੀਤੀ ਜਾਂਦੀ, ਜੇ ਮਾੜਾ ਜਿਹਾ ਵੀ ਕੋਈ ਗਲਤ ਗਾਉਂਦੇ ਦੁਬਾਰਾ ਸਾਰਾ ਗਾਉਣਾ ਪੈਂਦਾ ਸੀਗਾ।
ਸਾਰਾ ਲਾਈਵ 2 ਟਰੈਕ ਤਾਂ ਰਿਕਾਰਡਿੰਗ ਹੁੰਦੀ ਸੀ, ਦੋ ਹੀ ਟਰੈਕ ਹੁੰਦੇ ਸੀ।
ਹੂੰ
ਮਤਲਬ HMV ਸਭ ਤੋਂ ਸਿਰਮੌਰ ਸਾਡੀ ਕੰਪਨੀ ਰਹੀ ਹੈ, ਤੁਸੀਂ ਤਵਿਆਂ ਵਾਲੇ ਜਿਹਨੂੰ his master vice, ਅਤੇ ਉਹਦੇ 'ਤੇ ਸਿਰਫ 2 ਟਰੈਕ, ਵੀ ਇੱਕ ਟਰੈਕ 'ਤੇ ਸਾਰੇ ਸਾਜ਼ੀਆਂ ਨੇ ਵਜਾਉਣਾ, ਇੱਕ ਟਰੈਕ 'ਚ ਸਿੰਗਰ ਨੇ ਗਾਉਣਾ, ਓਨਲੀ 2 ਟਰੈਕ।
ਹੂੰ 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 ਹੂੰ
ਹੁਣ ਤਾਂ ਸੈਂਕੜੇ ਟਰੈਕ ਨੇ, ਹੁਣ ਤਾਂ ਤੁਸੀਂ ਇੰਨੀ ਕੁ ਚੀਜ਼ ਵੀ ਕੱਢ ਕੇ ਵਜਾ ਦਿਓ, ਉਹਨੂੰ ਐਡਿਟ ਕਰ ਲਾਂਗੇ, ਠੀਕ ਹੈ ਜੀ।
ਹੂੰ
ਉਦੋਂ ਇਹ ਕਿੱਥੇ ਰਿਵਾਜ ਸੀਗਾ, ਸਿੱਧਾ ਹੀ ਲੈ ਵੀ ਚੱਲਦਾ ਸੀ ਸਾਰਾ ਕੰਮ। ਇਸੇ ਕਰਕੇ ਉਹ ਗੀਤ ਅਮਰ ਸੀਗੇ ਅੱਜ ਤੱਕ, ਤਾਂ ਉਹ ਕੰਨਾਂ 'ਚ ਰਸ ਘੋਲਦੇ ਆ, ਉਹ ਉਹਨਾਂ ਨਾਲ ਮਤਲਬ ਸਮਝੌਤਾ ਨਹੀਂ ਸੀ ਹੋ ਸਕਦਾ।
ਹੂੰ।
ਛੋਟੀ ਜਿਹੀ ਵੀ ਗਲਤੀ, ਇੱਕ ਤੋਂ ਵੀ ਗਲਤੀ ਹੋ ਗਈ, ਫਿਰ ਸਾਰੇ ਜਣੇ ਸੂਈ ਦੇ ਨਗਾਰੇ 'ਚ ਦੁਬਾਰਾ ਲੰਘੋ।
ਫਿਰ ਤਾਂ ਇੱਕ ਮੈਂ ਕਹਿੰਦਾ ਕਿੰਨੇ ਕਿੰਨੇ ਘੰਟੇ, ਕਿੰਨੇ ਕਿੰਨੇ ਦਿਨ ਲੰਘ ਜਾਂਦੇ ਹੋਣੇ ਆ ਇਸ 'ਤੇ।
ਮੈਂ ਕਿਹਾ ਜੀ ਉਹ ਸਾਡੇ ਭਰਾ ਦਾ ਜੀ ਕਰਤਾਰ ਰਮਲੇ ਦਾ ਗੀਤ ਸੀ ਬਾਪੂ ਦਾ ਖੁੰਡਾ,
ਹੂੰ।
ਤੁਸੀਂ ਮੰਨਦੇ ਹੋ ਵੀ ਉਹ 4 ਦਿਨ ਰਿਕਾਰਡ ਨਹੀਂ ਕਰਾ ਸਕਿਆ, 4 ਦਿਨ ਅੜਿਆ ਰਿਹਾ ਇੱਕ ਗੀਤ।
ਵਾਰ-ਵਾਰ ਗਲਤੀ ਹੁੰਦੀ ਸੀ।
ਹਾਂ, ਉਹ ਸੀ ਗਾਇਕੀਆਂ, ਸੂਈ ਦੇ ਨੱਕੇ 'ਚ ਦੀ ਲੰਘਣਾ ਪੈਂਦਾ ਸੀ, ਪੂਰੀ ਤਿਆਰੀ ਹੁੰਦੀ ਸੀ ਫੁੱਲ,
ਹੂੰ।
ਵੀ ਉੱਕ ਗਿਆ ਤਾਂ ਗਿਆ, ਵੀ ਸਾਰਿਆਂ ਨੇ ਦਿਲ 'ਚ ਤਾਂ ਗਾਲਾਂ ਕੱਢਣੀ ਹੈ, ਉੱਤੋਂ ਤਾਂ ਭਾਵੇਂ ਕੋਈ ਨਾ ਕਵੇ, ਮਤਲਬ ਹਰ ਬੰਦਾ ਬਸ ਸਿਰਾ ਹੀ ਆਉਂਦਾ ਸੀ, ਤਰਦਾ ਹੀ ਆਉਂਦਾ ਸੀ ਜਿਹੜਾ ਆਉਂਦਾ ਸੀ, ਚਾਹੇ ਸਾਜੀ ਹੈ ਚਾਹੇ ਗਾਇਕ ਹੈ।
ਅੱਛਾ, ਇਹੀ ਕਾਰਨ ਸੀਗਾ ਵੀ ਪਹਿਲਾਂ ਵਾਲੀ ਗਾਇਕੀ ਜਿਹੜੀ ਸੀਗੀ ਉਹ ਕਹਿੰਦੇ ਜ਼ੋਰ ਦੀ ਗਾਇਕੀ ਸੀ, ਅੱਜ ਕੱਲ੍ਹ ਜ਼ੋਰ ਦੀ ਗਾਇਕੀ ਨਹੀਂ ਹੈਗੀ, ਇਸੇ ਕਰਕੇ ਸੀ।
ਹਾਂ, ਨਹੀਂ ਹੁਣ ਤਾਂ ਉਹੀ ਗੱਲ ਆ ਨਾ ਵੀ ਡਬਿੰਗ ਆ ਗਈ ਸਾਰੀ, ਇੰਨਾ ਉਹ ਰਿਵਰਬ ਦੇਣ ਲੱਗ ਗਏ ਵਾਇਸ ਨੂੰ ਵੀ ਕੁਛ ਵੀ ਹੈ।
ਹੂੰ
ਹੁਣ ਤਾਂ ਬੇਤਾਲਿਆਂ ਨੂੰ ਤਾਲ 'ਚ ਕਰ ਦਿੰਦੇ ਆ ਇਹ, ਬੇਸੁਰਿਆਂ ਨੂੰ ਟਿਊਨਿੰਗ ਕਰ ਦਿੰਦੇ ਆ, ਹੈ ਨਾ, ਟਿਊਨਰ ਲਾ ਕੇ।
ਹੂੰ
ਅਤੇ ਉਦੋਂ ਇਹ ਕਿਹੜਾ ਯੁੱਗ ਸੀਗਾ, ਉਦੋਂ ਤਾਂ ਬਸ ਆਵਾਜ਼ਾਂ ਹੀ ਸੀਗੀਆਂ।
ਹੂੰ
ਅਸੀਂ ਤਾਂ ਅੱਜ ਵੀ ਖੈਰ ਤੁਸੀਂ ਹੈਰਾਨ ਹੋ ਜਾਓਗੇ ਵੀ ਸਾਨੂੰ ਟੇਸਟ ਨਹੀਂ ਆਉਂਦਾ ਇਸ ਦੌਰ 'ਚ।
ਹੂੰ
ਮੇਰਾ ਹੁਣ ਪੰਜਵਾਂ ਅਖਾੜਾ ਆ ਰਿਹਾ, ਪਹਿਲਾਂ 4 ਅਖਾੜੇ, ਉਹ ਤਾਂ ਸੈਂਕੜੇ ਕੈਸਟਾਂ ਹੋਈਆਂ, 4 ਅਖਾੜੇ ਕੀਤੇ ਸੀ, ਹੁਣ ਪੰਜਵਾਂ ਅਖਾੜਾ ਤਿਆਰ ਪਿਆ।
ਹੂੰ।
ਤੁਸੀਂ ਮੰਨਦੇ ਹੋ ਮੈਂ ਹੁਣ ਵੀ ਲਾਈਵ ਕੀਤਾ ਉਹੀ 2 ਟਰੈਕ 'ਤੇ,
ਉਹਦੇ ਤੇ
ਇੱਕ 'ਚ ਹੀ ਸਾਜੀ ਵੱਜਣਗੇ ਅਤੇ ਇੱਕ ਮੈਂ ਗਾਊਂਗਾ, ਪੰਜਵਾਂ ਅਖਾੜਾ।
ਅੱਜ ਵੀ ਉਵੇਂ ਕਰਦੇ।
ਅੱਜ ਵੀ ਆ ਰਹੀ ਹੈ ਮੇਰੀ ਨਵੀਂ ਕੈਸਟ ਦੀ ਗੱਲ ਕਰ ਰਿਹਾ, ਪੰਜਵੇਂ ਅਖਾੜੇ ਦੀ, ਅੱਜ ਵੀ ਲਾਈਵ ਗਾਇਆ।
ਹੂੰ।
ਅਸੀਂ ਤਾਂ ਅੜਬ ਲੋਕ ਹੈ ਮਤਲਬ।
ਅੜ ਗਏ ਤਾਂ ਅੜ ਗਏ ਹੈ।
ਹਾਂ, ਨਹੀਂ ਚਾਹੀਦਾ ਵੀ ਹੈ ਯਾਰ, ਗਾਇਕੀ ਹੁੰਦੀ ਹੋਈ ਇਹ ਹੈ।
ਗਾਇਕੀ ਹੁੰਦੀ ਹੋਈ ਇਹ ਹੈ। ਹੁਣ ਤਾਂ ਸਟੇਜ 'ਤੇ ਜਾਵਾਂਗੇ ਤਾਂ ਕਾਪੀਆਂ ਲੈ ਕੇ ਬਹਿ ਜਾਂਦੇ ਆ, ਗਾਉਣਾ ਚਾਰ ਗੀਤ ਨੇ ਅਤੇ ਉਹ ਕਾਪੀ, ਠੀਕ ਹੈ ਨਾ। ਸਾਡੇ ਵੇਲੇ ਦੇ ਉਹ ਤਾਂ ਕਲਾਕਾਰ ਕਾਪੀਆਂ ਵਗੈਰਾ ਨਹੀਂ ਸੀ ਰੱਖਦੇ, ਕਿਉਂਕਿ ਪ੍ਰੋਪਰ ਸਾਡੇ ਗੀਤ ਯਾਦ ਹੁੰਦੇ ਸੀ, ਯਾਦ ਕਰਕੇ ਜਾਣਾ ਪੈਂਦਾ ਸੀ, ਗਾਉਣਾ ਪੈਂਦਾ ਸੀ, ਰਿਕਾਰਡਿੰਗ ਹੁੰਦੀ ਸੀ।
ਹੂੰ
ਇਹ ਬੜਾ ਵੱਡਾ ਅਸਰ ਸੀਗਾ।
ਹੂੰ
ਅੱਜ ਵਾਲੇ ਤਾਂ ਪਤਾ ਹੀ ਨਹੀਂ ਮਿਊਜ਼ਿਕ ਕਿਹਨੇ ਕਰਤਾ, ਕਿਹੜੇ ਸਟੂਡੀਓ 'ਚ ਕੀਤਾ, ਕੌਣ ਸਾਜੀ ਵਜਾ ਗਿਆ, ਕੌਣ ਨਹੀਂ, ਜਾ ਕੇ ਡੱਬ ਕਰ ਆਉਣਾ, ਭਾਵੇਂ 40 ਵਾਰੀ ਡੱਬ ਕਰ ਲਓ, ਭਾਵੇਂ 400 ਵਾਰੀ ਕਰ ਲਓ।
ਹੂੰ
ਇਹ ਸਹੂਲਤ ਹੋ ਗਈ ਨਾ ਹੁਣ, ਸਾਡੇ ਵੇਲੇ ਇੱਦਾਂ ਨਹੀਂ ਸੀਗਾ।
ਹੂੰ। ਅੱਛਾ, ਇਹ ਵੀ ਸੀਗਾ ਵੀ ਭੁੱਲ ਵੀ ਜਾਂਦੇ ਆ ਕਈ ਵਾਰ ਸਟੇਜ 'ਤੇ, ਐਵੇਂ ਭੁੱਲੇ ਹੋ ਕਦੇ?
ਨਹੀਂ ਨਹੀਂ, ਭੁੱਲਦਾ ਭੁੱਲਦਾ ਤਾਂ ਨਹੀਂ ਬੰਦਾ, ਉਹ ਤਾਂ ਕਿਤੇ ਹੀ ਹੁੰਦਾ ਕੋਈ ਅਚਾਨਕ, ਵੈਸੇ ਤਾਂ ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਕਲਾਕਾਰ ਨੂੰ।
ਹੂੰ
ਇਬਾਦਤ ਹੈ ਯਾਰ, ਕੰਮ ਹੈ। ਜਿਵੇਂ ਤੁਸੀਂ ਕੈਮਰਾ ਚਲਾਉਂਦੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡਾ ਕੈਮਰਾ ਬਿਨਾਂ ਦੱਸੇ ਬੰਦ ਹੋ ਜਾਊਗਾ?
ਹੂੰ
ਨਹੀਂ ਨਾ ਹੁੰਦਾ। ਕਲਾਕਾਰ ਨੂੰ ਪ੍ਰੋਪਰ ਪਤਾ ਹੁੰਦਾ ਆਪਣੇ ਕੰਮ ਦਾ, ਕੋਈ ਐਸੀ ਗੱਲ ਨਹੀਂ, ਭੁੱਲਣ ਭੱਲਣ ਵਾਲੀ ਕੋਈ ਗੱਲ ਨਹੀਂ ਹੁੰਦੀ। ਦੂਜੇ ਬੰਦੇ ਨੂੰ ਲੱਗਦਾ ਵੀ ਜੇ ਇਹ ਭੁੱਲ ਗਿਆ,
ਹੂੰ ਵੀ ਫੇਰ।
ਹੁੰਦਾ ਕੁਛ ਨਹੀਂ, ਹੁੰਦਾ ਕਦੇ ਵੀ ਨਹੀਂ।
ਅੱਛਾ, ਇਹ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਆਪਾਂ, ਜਿਵੇਂ ਤੁਸੀਂ ਕਹਿੰਦੇ ਲਾਈਵ ਚਲਾਉਂਦੇ ਹੋ ਤੁਸੀਂ ਆਪਣਾ ਨਾ ਸਾਰਾ ਕਰਦੇ ਵੀ ਰਿਕਾਰਡ।
ਹਾਂ
ਦਿਲਜੀਤ ਦੋਸਾਂਝ ਨੇ ਕਨਸਰਟ ਕੀਤੇ ਪਿਛਲੇ ਸਾਲ ਵੀ ਚੱਲਿਆ ਸਾਰੇ ਨਾ, ਪੂਰੇ ਟੂਰ ਕੱਢਿਆ ਉਹਨੇ ਪੂਰੇ ਇੰਡੀਆ ਦਾ।
ਹਾਂ
ਉਹਨਾਂ ਬਾਰੇ ਕੀ ਸੋਚਦੇ ਹੋ ਵੀ ਅੱਜ ਹੁਣ ਉਹਨਾਂ ਦੀ ਸਰਦਾਰ ਜੀ 3 ਵੀ ਬੈਨ ਕਰ ਦਿੱਤੀ ਗਈ ਹੈ ਇੰਡੀਆ ਦੇ ਵਿੱਚ, ਹਾਲਾਂਕਿ ਪੂਰੀ ਵਰਲਡ ਚੱਲਦੀ ਪਈ ਹੈ ਹਲੇ ਫਿਲਹਾਲ, ਉਹ ਵਧੀਆ ਕਲੈਕਸ਼ਨ ਹੋਈ ਹੈ ਉਸਦੀ, ਕੀ ਸੋਚਦੇ ਹੋ ਉਸਦੇ ਬਾਰੇ?
ਹਾਂ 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 ਹਾਂ। ਹੂੰ ਹੂੰ ਹੂੰ। ਸੋਚਣਾ ਕੀ ਹੈ, ਦੇਖੋ ਜਿਹੜਾ ਫਿਲਮਾਂ ਵਗੈਰਾ 'ਤੇ ਬੈਨ ਲੱਗਣਾ ਮਾੜੀ ਗੱਲ ਹੈ, ਮਾੜੀ ਔਰ ਗਲਤ ਗੱਲ ਹੈ।
ਹੂੰ
ਜਿਨ੍ਹਾਂ ਲੋਕਾਂ ਦੀ ਸੋਚ ਹੈ ਉਹ ਕੋਈ ਬਹੁਤ ਹੀ ਵਧੀਆ ਨਹੀਂ। ਇੱਕ ਦੇਖੋ, ਇਹ ਇੱਕ ਕਲਚਰ ਹੈ, ਹੈ ਨਾ, ਉਹਦੇ 'ਚ ਕੌਣ ਕੰਮ ਕਰਦਾ ਕੌਣ ਨਹੀਂ ਕਰਦਾ, ਲੋਕਾਂ ਨੇ ਕੀ ਲੈਣਾ ਜੀ ਇਸ ਗੱਲ ਤੋਂ।
ਹੂੰ
ਇਹ ਜਿਹੜੇ ਚਾਰ ਢਾਈ ਟੋਟਰ ਨੇ ਰੌਲਾ ਪਾਉਣ ਵਾਲੇ, ਇਹਨਾਂ ਨੂੰ ਕੀ ਲੱਭ ਜੂਗਾ ਉਸ ਗੱਲ 'ਚ?
ਹੂੰ
ਫਿਲਮ ਤਾਂ ਉਹ ਰੁਕਣੀ ਨਹੀਂ, ਅੱਜ ਨਹੀਂ ਤਾਂ ਕੱਲ੍ਹ ਪਾਬੰਦੀ ਹਟ ਜੂਗੀ।
ਹੂੰ
ਸਦੀਆਂ ਵਾਸਤੇ ਤਾਂ ਇਹ ਨਹੀਂ ਵੀ ਉਹਦੇ 'ਤੇ ਠੱਪਾ ਹੀ ਲਾ ਤਾ ਜੀ ਵੀ ਉਹਦੀਆਂ ਕਾਪੀਆਂ ਸਾੜਤੀਆਂ ਵੀ ਇੰਡੀਆ 'ਚ ਚੱਲੂਗੀ ਨਹੀਂ। ਨਾਲੇ ਇਹ ਕਿਹੜਾ ਦੋਸ਼ ਹੈ ਵੀ ਪਾਕਿਸਤਾਨ ਦੇ ਕਲਾਕਾਰ ਉਹਦੇ ਵਿੱਚ ਕੰਮ ਕਰ ਰਹੇ ਨੇ? ਕਿ ਪਹਿਲਾਂ ਪਾਕਿਸਤਾਨ ਦੇ ਕਲਾਕਾਰਾਂ ਨੇ ਇੰਡੀਆ ਦੀ ਮੂਵੀਆਂ 'ਚ ਕੰਮ ਨਹੀਂ ਕੀਤਾ?
ਹੂੰ। ਲੇਕਿਨ ਉਹ ਇਹ ਕਹਿੰਦੇ ਨੇ, ਕਹਿੰਦੇ ਆਪਰੇਸ਼ਨ ਸਿੰਦੂਰ ਜਦੋਂ ਹੋਇਆ ਉਸ ਤੋਂ ਬਾਅਦ ਕਲਾਕਾਰ ਜਿਹੜੇ ਹੈ ਤੁਸੀਂ ਐਡ ਔਨ ਕੀਤੇ ਕਿਉਂ?
ਕਿੰਨੇ ਗਏ।
ਹਾਲਾਂਕਿ ਦਿਲਜੀਤ ਦੋਸਾਂਝ ਦਾ ਜਾਂ ਬਾਕੀਆਂ ਦਾ ਇਹ ਕਹਿਣਾ ਕਿ ਉਹ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਜਾਂ ਪੁਲਵਾਮਾ ਅਟੈਕ ਤੋਂ ਪਹਿਲਾਂ, ਪਹਿਲਗਾਮ ਅਟੈਕ ਤੋਂ ਪਹਿਲਾਂ ਵੀ ਹੋ ਚੁੱਕੀ ਸੀ ਸ਼ੂਟਿੰਗ ਇਹ।
ਦੇਖੋ, ਇਹ ਪੁਲਵਾਮਾ ਅਟੈਕ ਲਾ ਲਓ, ਆਪਰੇਸ਼ਨ ਸੰਧੂਰ ਲਾ ਲਓ, ਇਹ ਅੱਜ ਦੀਆਂ ਗੱਲਾਂ ਸਾਡੇ ਸਮੇਂ 'ਚ ਵਰਤ ਰਹੀਆਂ ਤਾਂ ਇਹਨਾਂ ਲੋਕਾਂ ਨੂੰ ਲੱਗਦਾ ਇਹ ਤਾਂ ਜੱਬ ਪਹਿਲਾਂ ਤੋਂ ਪਿਆ ਹੈ। 71 'ਚ ਜੰਗ ਨਹੀਂ ਲੱਗੀ, 68 'ਚ ਜੰਗ ਨਹੀਂ ਲੱਗੀ,
ਹੂੰ
ਅਸੀਂ ਜੰਗਾਂ ਦੇ ਮੁਕਾਬਲੇ ਕੀਤੇ, ਜੰਗਾਂ 'ਚ ਦੀ ਲੰਘ ਕੇ ਆਏ ਹਾਂ। ਫਿਰ ਸਾਡਾ ਕਲਚਰ ਬੰਦ ਹੋ ਗਿਆ। ਉਸ ਤੋਂ ਬਾਅਦ ਪਾਕਿਸਤਾਨੀ ਗਾਇਕਾਂ ਨੇ ਸਾਡੀਆਂ ਮੂਵੀਆਂ 'ਚ ਗਾਇਆ ਨਹੀਂ, ਜਾਂ ਉੱਥੋਂ ਦੇ ਐਕਟਰਾਂ ਨੇ ਕੰਮ ਨਹੀਂ ਕੀਤਾ ਜਾ ਕੇ।
ਹੂੰ ਹੂੰ
ਸਾਡੇ ਕਲਾਕਾਰ ਜਾ ਕੇ ਉੱਧਰ ਮੂਵੀਆਂ ਨਹੀਂ ਬਣਾ ਕੇ ਲਿਆਏ ਸਲਮਾਨ ਖਾਨ ਵਰਗੇ। ਇੱਦਾਂ ਨਹੀਂ ਹੁੰਦਾ ਯਾਰ। ਕਲਾ ਦੇਖੋ, ਕਲਾ ਹਵਾ ਅਤੇ ਪੰਛੀ, ਇਹਨਾਂ ਦੇ ਕੋਈ ਮੁਲਕ ਨਹੀਂ ਹੁੰਦੇ, ਇਹਨਾਂ ਦੀਆਂ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ, ਇਹਨਾਂ ਨੂੰ ਬੰਨ੍ਹਿਆ ਨਹੀਂ ਜਾ ਸਕਦਾ। ਇਹ ਬੰਨ੍ਹਣੇ ਨਹੀਂ ਚਾਹੀਦੇ, ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਘਟੀਆ ਗੱਲਾਂ ਨੇ। ਕਲਾਕਾਰ ਤਾਂ ਸਾਰੀ ਦੁਨੀਆ ਦਾ ਕਲਾਕਾਰ ਹੁੰਦਾ ਹੈ, ਠੀਕ ਹੈ ਨਾ ਜੀ। ਅਤੇ ਹੁਣ ਆਹ ਹਵਾ ਚੱਲ ਰਹੀ ਹੈ, ਇਹਨੂੰ ਰੋਕ ਦਾਂਗੇ? ਕੋਈ ਸਰਕਾਰ ਦੀ ਕਿਸੇ ਦੀ ਪਾਵਰ ਹੈ? ਇਹਦਾ ਬਾਰਡਰ ਲਾ ਦੇਵੇ। ਪੰਛੀਆਂ ਨੂੰ ਵੀਜ਼ੇ ਲਵਾਉਣੇ ਪੈਂਦੇ ਆ? ਇੱਦਾਂ ਨਹੀਂ ਹੁੰਦਾ। ਇਹ ਸਿਰਫ ਮੈਂ ਕਹਿੰਦਾ ਬੇਹੁਦਾ ਅਤੇ ਘਟੀਆ ਗੱਲ ਹੈ। ਇਹ ਇਹੋ ਜਿਹੀਆਂ ਗੱਲਾਂ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ। ਕਲਾਕਾਰਾਂ 'ਤੇ ਪਾਬੰਦੀ ਦਾ ਕੋਈ ਮਤਲਬ ਨਹੀਂ, ਕਲਾਕਾਰ ਦੀ ਕਿਰਤ 'ਤੇ ਪਾਬੰਦੀ ਦਾ ਵੀ ਕੋਈ ਮਕਸਦ ਮੈਂ ਤਾਂ ਗੁਰਦੀਪ ਸਮਝਦਾ ਨਹੀਂ ਵੀ ਇਹ ਕੋਈ ਵਧੀਆ ਗੱਲ। ਦਲਜੀਤ ਇੱਕ ਵਧੀਆ ਐਕਟਰ ਹੈ, ਇੱਕ ਵਧੀਆ ਕਲਾਕਾਰ ਹੈ, ਠੀਕ ਹੈ ਨਾ।
ਹੂੰ
ਇਸ ਵੇਲੇ ਮਤਲਬ ਪੰਜਾਬੀਅਤ ਦਾ ਲੋਗੋ ਬਣਿਆ ਇਸ ਵੇਲੇ ਉਸ ਸੰਸਾਰ 'ਚ।
ਹੂੰ ਉਹ ਕਹਿੰਦੇ ਪੰਜਾਬੀ ਆ ਗਏ, ਹਮੇਸ਼ਾ ਕਹਿੰਦੇ ਆ ਉਹਦਾ।
ਹੂੰ ਹੂੰ ਕਿੱਡੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਅਤੇ ਇਹੋ ਜਿਹੇ ਲੋਕਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਮੈਂ ਤਾਂ ਕਹਿੰਦਾ।
ਤੇ ਤੁਹਾਡਾ ਵੀ ਪਿਆਰ ਮੈਂ ਕਹਿੰਦਾ ਦਲਜੀਤ ਨਾਲ ਬਹੁਤ ਵਧੀਆ ਹੈ।
ਬੱਚੇ ਸਾਡੇ ਅਜ਼ੀਜ਼ ਹੈ, ਮੇਰੇ ਬੱਚੇ ਅਤੇ ਦਲਜੀਤ ਕਲਾਸਮੇਟ ਨੇ।
ਹੂੰ ਹੂੰ
ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰਦਾ ਹੁੰਦਾ, ਜਦੋਂ ਮੈਂ ਪਾਰਟੀਸਪੇਟ ਵਗੈਰਾ ਸਕੂਲ ਵਗੈਰਾ 'ਚ ਕਰਦੇ ਸੀ ਤਾਂ ਮੇਰੇ ਚਾਦਰੇ ਗੁੱਟ 'ਤੇ ਪਾਉਂਦਾ ਰਿਹਾ।
ਹਾਂ, ਲੈ ਕੇ ਜਾਂਦੇ ਹੁੰਦੇ ਸੀ।
ਹਾਂਜੀ ਹਾਂਜੀ, ਮੇਰੇ ਕੋਲ ਹੁਣ ਵੀ ਫੋਟੋ ਪਈਆਂ ਨੇ। ਸਾਡੇ ਬੱਚੇ ਆ ਯਾਰ, ਆਪਣੇ ਪਰਿਵਾਰ ਨੇ ਇਹ।
ਹੂੰ
ਉੱਦਾਂ ਵੀ ਮੇਰਾ ਗੁਆਂਢੀ ਰਿਹਾ ਅਰਬਨ ਸਟੇਟ ਫੇਸ 2 'ਚ, ਉੱਦਾਂ ਵੀ ਅਸੀਂ ਗੁਆਂਢੀ ਰਹੇ ਹਾਂ।
ਹੂੰ ਕੀ ਗੱਲਾਂ ਬਾਤਾਂ ਹੁੰਦੀਆਂ ਸੀ ਉਸ ਵੇਲੇ ਜਦੋਂ ਆਉਂਦੇ ਸੀਗੇ, ਜਦੋਂ ਗੱਲਬਾਤ ਕਰਨੀ ਵੀ ਚਾਹੇ ਸਿੰਗਿੰਗ ਨੂੰ ਲੈ ਕੇ ਗੱਲ ਹੁੰਦੀ ਸੀਗੀ ਉਸ ਤਰ੍ਹਾਂ ਵੀ ਸਿੰਗਿੰਗ ਨੂੰ ਲੈ ਕੇ ਗੱਲ ਕਦੇ ਹੁੰਦੀ ਸੀਗੀ, ਕਲਾਕਾਰੀ ਨੂੰ ਲੈ ਕੇ ਹੋਵੇ, ਗਾਇਕੀ ਨੂੰ ਲੈ ਕੇ ਹੋਵੇ?
ਉਹ ਬੱਚੇ ਸੀ, ਬੱਚਿਆਂ ਨਾਲ ਕੀ ਕਿਵੇਂ? ਨਹੀਂ ਨਹੀਂ, ਉਦੋਂ ਤਾਂ ਐਡਾ ਨਹੀਂ ਸੀ, ਉਦੋਂ ਤਾਂ ਪੜ੍ਹਦੇ ਸੀ। ਮੈਂ ਦੱਸਦਾ, ਸਿੰਗਿੰਗ ਤਾਂ ਫਿਰ ਬਾਅਦ 'ਚ ਸਾਡੇ ਰਜਿੰਦਰ ਭਾਜੀ ਉਹਨਾਂ ਨੇ, ਫੈਂਟੋਨ ਵਾਲਿਆਂ ਨੇ, ਬਾਅਦ 'ਚ ਆਉਂਦਾ ਇਸ ਲਾਈਨ 'ਚ ਤਾਂ ਉਹ।
ਹੂੰ ਹੂੰ ਪੈਸ਼ਨ ਬਾਅਦ 'ਚ ਉਹ ਬਣਿਆ ਉਸ ਚੀਜ਼ ਦਾ।
ਹਾਂਜੀ ਹਾਂਜੀ, ਬਾਅਦ 'ਚ ਉਹ ਰਜਿੰਦਰ ਬਾਈ ਜੀ ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਇਹਨੇ ਕਾਫੀ ਜਿਵੇਂ ਬਲਬੀਰ ਸੀ, ਬੋਪਾ ਰਾਏ, ਦਿਲਜੀਤ ਦੋਸਾਂਝ ਸੀ, ਇਹ ਸਾਰੇ ਉਸ ਕੈਟਾਗਰੀ 'ਚੋਂ ਨਿਕਲੇ ਹੋਏ ਨੇ।
ਹੂੰ
ਧੂਰਕੋਟੀ ਸਾਹਿਬ ਇਹਨਾਂ ਦੀ ਤਿਆਰੀ ਕਰਾਉਂਦੇ ਹੁੰਦੇ ਸੀਗੇ, ਦੁੱਗਰੀ ਹੁੰਦੇ ਸੀ।
ਹੂੰ
ਅਤੇ ਦਲਜੀਤ ਧੂਰਕੋਟੀ ਉਹ ਰਾਈਟਰ ਵੀ ਸੀਗੇ ਅਤੇ ਇਹ ਇਹਨਾਂ ਨੂੰ ਸਿਖਾਉਂਦੇ ਹੁੰਦੇ ਸੀ, ਰਜਿੰਦਰ ਭਾਜੀ ਨੇ ਹਾਇਰ ਕੀਤੇ ਹੋਏ ਸੀ ਉਹ।
ਹੂੰ ਹੂੰ ਹੂੰ
ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਬਾਅਦ 'ਚ ਕਲਾਕਾਰ ਬਣਦੇ। ਹੁਣ ਤਾਂ ਕਲਾਕਾਰੀ ਵੀ ਦੇਖੋ ਤੁਸੀਂ, ਮਤਲਬ ਮਿਊਜ਼ਿਕ ਲਾਈਵ ਤਾਂ ਹੁਣ ਗਾ ਹੀ ਨਹੀਂ ਰਹੇ ਕਲਾਕਾਰ ਅੱਜ ਦੇ। ਸੀਡੀਆਂ 'ਤੇ ਮਿਊਜ਼ਿਕ ਕਿਵੇਂ ਚੱਲਦਾ ਉਹ ਸਾਡੇ ਵਾਲਾ। ਮੈਂ ਤਾਂ ਹੁਣ ਕੱਲ੍ਹ ਵੀ ਪ੍ਰੋਗਰਾਮ ਲਾ ਕੇ ਨੈੱਟ 'ਤੇ ਪਿਆ, ਦੇਖ ਲਓ ਤੁਸੀਂ।
ਇਹ ਲਾ ਕੇ ਆਏ ਗੱਲ ਹੈ। ਇਹ ਇੱਥੇ ਲੈ ਕੇ ਬਾਹਰ ਲੈ ਕੇ ਆਏ ਹੋ?
ਹਾਂ, ਕੱਲ੍ਹ ਹੀ। ਨਹੀਂ, ਇੱਥੇ ਸੀਗੇ ਧਰਮਕੋਟ ਦੇ ਕੋਲ ਕਮਾਲ ਕੇ ਪਿੰਡ ਹੈ।
ਹੂੰ
ਪਹਿਲਾਂ ਵੀ ਮੈਂ ਉੱਥੇ ਕੀਤੇ ਪ੍ਰੋਗਰਾਮ ਅਤੇ ਦੇਖ ਲਓ ਨੈੱਟ 'ਤੇ ਪਿਆ, ਕਿਵੇਂ ਲਾਈਵ ਚੱਲਦਾ, ਕਿਵੇਂ ਕਿਵੇਂ ਪਬਲਿਕ ਇੰਜੋਏ ਕਰਦੀ ਹੈ।
ਹੂੰ ਬਾਹਰਲੇ ਮੁਲਕਾਂ 'ਚ ਵੀ ਜਾ ਕੇ ਆਏ ਹੋ ਤੁਸੀਂ?
ਕੈਨੇਡਾ ਵਗੈਰਾ ਗਿਆ ਮੈਂ ਬਸ 5-7 ਵਾਰੀ ਇਕੱਲੇ ਕੈਨੇਡਾ।
ਇਕੱਲੇ ਕੈਨੇਡਾ ਗਏ ਹੋ?